ਹੋ ਗੁੜ ਸ਼ਹਿਦ ਤੇ ਦੇਸੀ ਘਿਓ ਜਿੰਨੇ ਹੋਣ ਪੁਰਾਣੇ, ਉਨੇ ਹੀ ਗੁਣਕਾਰੀ ਹੁੰਦੇ, ਦੱਸਦੇ ਲੋਕ ਸਿਆਣੇ। ਹੋ ਸੌਦੇ ਵਿੱਚ ਦਲਾਲ ਦੋਸਤੋ, ਵਿਆਹ ਦੇ ਵਿੱਚ ਵਿਚੋਲਾ, ਪ੍ਰੋਗਰਾਮ 'ਚ ਸਟੇਜ ਸੈਕਟਰੀ ਰੱਖ ਜਾਂਦੇ ਨੇ ਓਹਲਾ। ਹੋ ਡਾਕਟਰ, ਪੁਲਿਸ, ਵਕੀਲ ਦੇ ਕੋਲੋਂ ਜੇ ਬੰਦਾ ਬਚ ਜਾਵੇ, ਉਹ ਤਾਂ ਚੰਗੇ ਭਾਗਾਂ ਵਾਲਾ ਜਿਉਂਦਾ ਸੁਰਗ ਹੰਢਾਵੇ। ਹੋ ਥਾਣਾ, ਜੇਲ੍ਹ, ਕਚਹਿਰੀ ਤਿੰਨੇ ਥਾਵੀਂ ਮਿਲਦੇ ਦੁਖੀਏ, ਇਹ ਨੀ ਥਾਵੀਂ ਕਰੇ ਨਾ ਜਾਂਦੇ ਭਾਗਾਂ ਵਾਲੇ ਸੁਖੀਏ। ਬਈ ਕੁੱਕੜ ਕਾਂ ਕੰਬੋ ਸੁਣਿਆ ਹੈ ਇਹ ਕਬੀਲਾ ਪਾਲਣ। ਹੋ ਕੁੱਕੜ ਕਾਂ ਕੰਬੋ ਸੁਣਿਆ ਹੈ ਇਹ ਕਬੀਲਾ ਪਾਲਣ, ਸੱਪ ਸੰਡਾ ਤੇ ਫੁਕਰੇ ਬੰਦੇ ਆਪਣੀ ਹੀ ਕੁੱਲੀ ਗਾਲਣ। ਹੋ ਘੋੜੀ ਫੁਕਰੀ, ਤੀਵੀਂ ਨੁਕਰੀ, ਸਾਂਭਣੀ ਹੈ ਬੜੀ ਔਖੀ। ਮੂੰਹ ਫੱਟ ਮੂੰਹ ਠੱਕਣੀ ਨਾਰੀ, ਬੇਫਿਕਰੀ ਰੇ ਸੌਖੀ। ਹੋ ਮੇਲ ਮਕਾਨ 'ਚ ਚਿੰਤਕ ਬੰਦੇ ਕੱਢਦੇ ਰਹਿਣ ਨਿਗੋਚਾਂ। ਹੋ ਮੇਲ ਮਕਾਨ 'ਚ ਚਿੰਤਕ ਬੰਦੇ ਕੱਢਦੇ ਰਹਿਣ ਨਿਗੋਚਾਂ, ਖਰਚ ਨਜਾਇਜ਼ ਦੇਖ ਕੇ ਜਾਣੀ ਡੁੱਬ ਜਾਂਦੇ ਵਿੱਚ ਸੋਚਾਂ। ਬਈ ਸਾਰੀ ਦੁਨੀਆ ਮਿੱਤਰੋ ਕਰੇ, ਨਾ ਕਿਸੇ ਦੀ ਵਿੱਤ ਹੁੰਦੀ। ਇਹ ਬਲਿਹਾਰ ਗੋਬਿੰਦਗੜ੍ਹੀਆ, ਨਾ ਕਿਸੇ ਕੋਲੋਂ ਜਿੱਤ ਹੁੰਦੀ। ਇਹ ਬਲਿਹਾਰ ਗੋਬਿੰਦਗੜ੍ਹੀਆ, ਨਾ ਕਿਸੇ ਕੋਲੋਂ ਜਿੱਤ ਹੁੰਦੀ।